ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਗਣਿਤ ਦਾ ਪੰਜ ਨੰਬਰ ਪ੍ਰੈਕਟਿਸ ਪੇਪਰ ਸ਼ੁਰੂ ਕੀਤਾ ਹੋਇਆ, ਉਹਦੇ ਵੀਹ ਸਵਾਲ ਕਰ ਲਏ, ਇੱਕੀ ਨੰਬਰ ਸਵਾਲ ਦੇ ਉੱਤੇ ਪਹੁੰਚ ਗਏ। ਧਿਆਨ ਨਾਲ ਦੇਖੋ, ਕਹਿੰਦਾ ਇੱਕ ਵਰਗਾਕਾਰ ਖੇਤ ਦਾ ਪਰਿਮਾਪ ਚੌਂਹਠ ਮੀਟਰ ਹੈ, ਇਸ ਦਾ ਖੇਤਰਫਲ ਕਿੰਨਾ ਹੋਵੇਗਾ? ਤਾਂ ਬੇਟਾ ਵਰਗਾਕਾਰ ਖੇਤ ਹੈ, ਇਹਦਾ ਪਰਿਮਾਪ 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 ਬਰਾਬਰ ਚੌਂਹਠ ਮੀਟਰ, ਠੀਕ ਹੈ। ਤਾਂ ਪਰਿਮਾਪ ਦਾ ਸੂਤਰ ਕੀ ਹੁੰਦਾ? ਪਰਿਮਾਪ ਜਾਂ ਘੇਰਾ ਇੱਕੋ ਹੀ ਚੀਜ਼ ਹੁੰਦੀ ਹੈ। ਤਾਂ ਕੀ ਸੂਤਰ ਹੁੰਦਾ ਹੈ? ਪਰਿਮਾਪ ਬਰਾਬਰੇ ਬਰਾਬਰੇ ਚਾਰ ਗੁਣਾ ਭੁਜਾ, ਕਿਉਂਕਿ ਚਾਰੇ ਭੁਜਾਵਾਂ ਇੱਕੋ ਜਿਹੀਆਂ ਹੁੰਦੀਆਂ। ਇਹਦਾ ਚੌਂਹਠ ਉਹਨੇ ਘੇਰਾ ਦਿੱਤਾ ਹੋਇਆ, ਤਾਂ ਪਰਿਮਾਪ ਚਾਰ ਗੁਣਾ ਭੁਜਾ, ਚਾਰ ਗੁਣਾ ਭੁਜਾ ਬਰਾਬਰੇ ਚੌਂਹਠ, ਤੇ ਚਾਰ ਨੇ ਉੱਧਰ ਜਾ ਕੇ ਕੱਟੇ ਜਾਣਾ ਸੋਲਾਂ। ਤਾਂ ਇਹਦੀ ਭੁਜਾ ਆ ਗਈ ਬੇਟਾ ਸੋਲਾਂ ਮੀਟਰ, ਸੋਲਾਂ ਮੀਟਰ, ਸੋਲਾਂ ਮੀਟਰ ਤੇ ਸੋਲਾਂ ਮੀਟਰ, ਠੀਕ ਹੈ। ਤਾਂ ਖੇਤਰਫਲ ਕੀ ਹੁੰਦਾ? ਖੇਤਰਫਲ, ਹੁਣ ਇਹਦਾ ਖੇਤਰਫਲ ਕੱਢਣਾ ਆਪਾਂ, ਠੀਕ ਹੈ। ਤਾਂ ਖੇਤਰਫਲ ਬਰਾਬਰ ਏ ਭੁਜਾ ਗੁਣਾ ਭੁਜਾ, ਇਹ ਆ ਗਿਆ ਬਰਾਬਰ ਏ ਸੋਲਾਂ ਗੁਣਾ ਸੋਲਾਂ। ਤਾਂ ਸੋਲਾਂ ਛੇ ਛਿਆਨਵੇਂ, ਸੋਲਾਂ ਸੋਲਾਂ ਏਕਮ ਸੋਲਾਂ ਤੇ ਨੌ ਪੱਚੀ, ਦੋ ਸੌ ਛਪੰਜਾ ਵਰਗ ਮੀਟਰ ਜਾਂ ਵਰਗ ਮੀਟਰ ਜਾਂ ਮੀਟਰ ਦੀ ਪਾਵਰ ਦੋ। ਤਾਂ ਬੇਟਾ ਆ ਤਿੰਨ ਨੰਬਰ ਦੇ ਉੱਤੇ ਦੋ ਸੌ ਛਪੰਜਾ ਵਰਗ ਮੀਟਰ ਉੱਤਰ ਆ ਜਿਹੜਾ ਦਿੰਦਾ ਪਿਆ ਆ। ਅੱਗੇ ਬੇਟਾ ਆ ਗਏ ਆਪਾਂ ਸਵਾਲ ਨੰਬਰ ਬਾਈ ਤੇ, ਠੀਕ ਹੈ। ਸਵਾਲ ਨੰਬਰ ਬਾਈ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਇੱਕ ਕਮਰੇ ਦੀ ਲੰਬਾਈ ਉਸ ਦੀ ਚੌੜਾਈ ਤੋਂ ਦੁੱਗਣੀ ਹੈ, ਜੇਕਰ ਕਮਰੇ ਦੀ ਲੰਬਾਈ ਤੀਹ ਮੀਟਰ ਹੋਵੇ ਤਾਂ ਉਸ ਫਰਸ਼ ਦਾ ਖੇਤਰਫਲ। ਆ ਬੇਟਾ ਲੰਬਾਈ ਤੇ ਚੌੜਾਈ ਫਰਸ਼ ਦੀ ਆਪਾਂ ਲੈ ਲਈਏ, ਲੰਬਾਈ ਤੀਹ ਹੈ ਤੇ ਚੌੜਾਈ ਨਾਲੋਂ ਦੁੱਗਣੀ ਆ, ਇਹਦਾ ਮਤਲਬ ਚੌੜਾਈ ਤੀਹ ਬਟਾ ਦੋ ਹੋ ਗਈ ਨਾ, ਅੱਧੀ ਹੋ ਗਈ ਪੰਦਰਾਂ। ਲੰਬਾਈ ਤੀਹ ਹੈ ਤੇ ਚੌੜਾਈ ਪੰਦਰਾਂ ਆ, ਉਹਦੇ ਫਰਸ਼ ਦਾ ਖੇਤਰਫਲ ਦੱਸਣਾ। ਲੰਬਾਈ ਚੌੜਾਈ ਪੰਦਰਾਂ ਮੀਟਰ ਤੇ ਲੰਬਾਈ ਤੀਹ ਮੀਟਰ ਹੈ, ਠੀਕ ਹੈ। ਤਾਂ ਖੇਤਰਫਲ ਜਿਹੜਾ ਆਇਤ ਦਾ ਖੇਤਰਫਲ ਦਾ ਸੂਤਰ ਲੱਗੂਗਾ, ਆਇਤ ਦਾ ਖੇਤਰਫਲ ਬਰਾਬਰ ਲੰਬਾਈ ਗੁਣਾ ਚੌੜਾਈ, ਇਹ ਬਣ ਗਿਆ ਬੇਟਾ ਤੀਹ ਗੁਣਾ ਪੰਦਰਾਂ, ਪੰਦਰਾਂ ਜ਼ੀਰੋ ਜ਼ੀਰੋ, ਪੰਦਰਾਂ ਤਿਆਂ ਪੰਤਾਲੀ, ਚਾਰ ਸੌ ਪੰਜਾਹ ਵਰਗ ਮੀਟਰ ਉੱਤਰ ਆ ਗਿਆ। ਤਾਂ ਬੇਟਾ ਆ ਦੋ ਨੰਬਰ ਤੇ ਚਾਰ ਸੌ ਪੰਜਾਹ ਉੱਤਰ ਦਿੰਦਾ ਪਿਆ, ਇਹਨੂੰ ਇਹਦੇ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਬੇਟਾ ਆ ਗਏ ਅਸੀਂ ਸਵਾਲ ਨੰਬਰ ਤੇਈ ਦੇ ਉੱਤੇ।
ਠੀਕ ਹੈ, ਤਿੰਨ ਬਟਾ ਇੱਕ ਹਜ਼ਾਰ ਜਮ੍ਹਾਂ ਤਿੰਨ ਬਟਾ ਦਸ ਦੇ ਯੋਗਫਲ ਨੂੰ ਦਸ਼ਮਲਵ ਵਿੱਚ ਦੱਸੋ। ਤਾਂ ਬੇਟਾ ਤਿੰਨ ਬਟਾ ਇੱਕ ਹਜ਼ਾਰ ਆ ਜਿਹੜਾ ਜਮ੍ਹਾਂ ਤਿੰਨ ਬਟਾ ਦਸ, ਇਹਦੇ ਬੇਟਾ ਡੈਸੀਮਲ ਕਿਤੇ ਨਾ ਹੋਵੇ ਇੱਥੇ ਗਿਣਦੇ, ਜਦੋਂ ਬਟਾ ਜ਼ੀਰੋ ਹਟਾਣੀਆਂ ਇੱਕ ਦੋ ਤਿੰਨ, ਤਿੰਨ ਹੱਥ ਡੈਸੀਮਲ ਇੱਧਰ ਨੂੰ ਲੈ ਜਾਣਾ, ਇੱਕ ਤਾਂ ਤੀਆ ਹੀ ਆ, ਦੂਜੀ ਜ਼ੀਰੋ, ਤੀਜੀ ਜ਼ੀਰੋ, ਤੇ ਇੱਥੇ ਡੈਸੀਮਲ ਲਾਤਾ, ਡੈਸੀਮਲ ਦੇ ਇੱਧਰ ਜ਼ੀਰੋ ਲਾ ਲਓ ਤਾਂ ਵੀ ਫਰਕ ਕੋਈ ਫਰਕ ਨਹੀਂ, ਨਾ ਲਾਓ ਤਾਂ ਵੀ ਫਰਕ ਨਹੀਂ। ਤਾਂ ਇਹ ਵੀ ਇੱਥੇ ਗਿਣਦੇ ਆਪਾਂ ਅਖੀਰ ਤੇ ਇੱਥੋਂ ਇੱਕ ਹੱਥ ਇੱਧਰ ਨੂੰ ਚੱਲ ਜਾਣਾ, ਇੱਥੇ ਬਟਾ ਖਤ ਇੱਧਰ ਹਜ਼ਾਰ ਖਤਮ ਹੋ ਗਿਆ, ਇੱਧਰੋਂ ਆ ਜ਼ੀਰੋ ਖਤਮ ਹੋ ਜਾਣੀ, ਡੈਸੀਮਲ ਇੱਥੇ ਆ ਜਾਣਾ ਜ਼ੀਰੋ ਦਸ਼ਮਲਵ ਤਿੰਨ। ਤਾਂ ਬੇਟਾ ਇਹਨਾਂ ਨੂੰ ਆਪਾਂ ਜੋੜ ਦੇਵਾਂਗੇ। ਪਹਿਲਾਂ ਉੱਤੇ ਵੱਡੀ ਰਕਮ ਲਿਖਣੀ, ਜਿਹੜੀ ਮਰਜ਼ੀ ਰਕਮ, ਪਹਿਲੀ ਰਕਮ ਲਿਖਣੀ ਤਾਂ ਪਹਿਲੀ ਰਕਮ ਲਿਖ ਲਓ, ਜ਼ੀਰੋ ਦਸ਼ਮਲਵ ਜ਼ੀਰੋ ਜ਼ੀਰੋ ਤਿੰਨ ਜਮ੍ਹਾਂ ਜ਼ੀਰੋ ਦਸ਼ਮਲਵ ਤਿੰਨ। ਤਾਂ ਜ਼ੀਰੋਆਂ ਅਸੀਂ ਆਪਣੇ ਕੋਲੋਂ ਲਾ ਲੈਂਦੇ ਹਾਂ, ਸੌਖਾ ਰਹਿ ਜਾਂਦਾ ਸਵਾਲ ਜੋੜਨ ਦੇ ਲਈ। ਤਿੰਨ ਜ਼ੀਰੋ ਤਿੰਨ ਡੈਸੀਮਲ ਜ਼ੀਰੋ ਦਸ਼ਮਲਵ ਤਿੰਨ ਜ਼ੀਰੋ ਤਿੰਨ ਉੱਤਰ ਆ ਗਿਆ। ਤਾਂ ਆ ਬੇਟਾ ਚਾਰ ਨੰਬਰ ਆਲਟਰਨੇਟਿਵ ਹੈ ਜਿਹੜਾ ਰਾਈਟ ਆਨਸਰ ਸਾਡਾ ਬਣ ਗਿਆ। ਠੀਕ ਹੈ ਬੇਟਾ, ਹੁਣ ਆਪਾਂ ਬੇਟਾ ਇਹਦੇ ਹੀ ਸਵਾਲ ਨੰਬਰ ਚੌਵੀ ਦੇ ਉੱਤੇ ਆ ਗਏ। ਚੌਵੀ ਨੰਬਰ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਮੇਰੇ ਕੋਲ ਸੌ ਰੁਪਏ ਦਾ ਨੋਟ ਸੀ, ਮੈਂ ਉਸ ਵਿੱਚੋਂ ਚਾਲੀ ਰੁਪਏ ਖਰਚ ਕਰ ਕਰ ਦਿੱਤੇ, ਕੁੱਲ ਕਿੰਨਾ ਹਿੱਸਾ ਰੁਪਈਏ ਬਚੇ ਰਹੇ? ਠੀਕ ਹੈ, ਤਾਂ ਕੋਲੇ ਕੁੱਲ ਸੌ ਰੁਪਈਆ ਸੀ। ਠੀਕ ਹੈ, ਤਾਂ ਸੌ ਰੁਪਈਏ ਸੌ ਰੁਪਈਏ ਦਾ ਨੋਟ ਸੀ, ਚਾਲੀ ਖਰਚ ਕਰਤੇ ਤੇ ਬਚੇ ਬਾਕੀ ਕਿੰਨੇ ਬਚੇ? ਬਾਕੀ ਬਚੇ ਸੌ ਮਾਈਨਸ ਚਾਲੀ ਖਰਚੇ ਗਏ, ਬਾਕੀ ਸੱਠ ਬਚ ਗਏ ਨਾ ਬੇਟਾ। ਠੀਕ ਹੈ, ਕੁੱਲ ਕਿੰਨਾ ਹਿੱਸਾ ਰੁਪਏ ਬਚੇ ਰਹੇ? ਠੀਕ ਹੈ, ਤਾਂ ਜੇ ਤਾਂ ਸੌ ਰੁਪਈਏ ਹੀ ਬਚਤ ਬਚਤ ਹਿੱਸਾ ਬਚਤ ਹਿੱਸਾ, ਜੇਕਰ ਸੌ ਰੁਪਈਆ ਹੀ ਬਚਤ ਹੁੰਦੀ ਤਾਂ ਹਿੱਸਾ ਬਣ ਜਾਣਾ ਸੀ ਇੱਕ। ਠੀਕ ਹੈ, ਜੇ ਸੱਠ ਰੁਪਈਏ ਬਚਤ ਹੋਈ ਤਾਂ ਹਿੱਸਾ ਆਪਾਂ x ਮੰਨ ਲੈਂਦੇ ਹਾਂ। ਠੀਕ ਹੈ ਬੇਟਾ, ਤਾਂ ਬੇਟਾ ਇਹਨੂੰ ਆਪਾਂ ਕਿਵੇਂ ਕਰਾਂਗੇ? ਪਹਿਲਾ ਗੁਣਾ ਪਹਿਲਾ ਗੁਣਾ ਚੌਥਾ, ਦੂਜਾ ਗੁਣਾ ਤੀਜਾ। ਤਾਂ ਬੇਟਾ ਸੌ x ਬਰਾਬਰ ਸੱਠ, ਤਾਂ x ਬਰਾਬਰ ਸੱਠ ਬਟਾ ਸੌ। ਠੀਕ ਹੈ ਬੇਟਾ, ਸੌ x ਬਰਾਬਰ ਸੱਠ, ਪਹਿਲੇ ਦਾ ਚੌਥੇ ਨਾਲ ਗੁਣਾ ਤੇ ਦੂਜੇ ਦੀ ਤੀਜੇ ਨਾਲ ਗੁਣਾ। ਆ ਜ਼ੀਰੋ ਨਾਲ ਜ਼ੀਰੋ ਕੱਟੀ ਗਈ, ਦੋ ਤੀਏ ਛੇ, ਦੋ ਪੰਜ ਦਸ, ਤਾਂ ਕਿੰਨੇ ਰੁਪਈਏ ਬਚ ਗਏ? ਤਿੰਨ ਬਟਾ ਪੰਜ ਹਿੱਸਾ ਜਿਹੜਾ ਉਹ ਬਚਿਆ। ਬਚਤ ਕਿੰਨੀ ਰਹਿ ਗਈ? ਕਿਉਂਕਿ ਬਚਤ ਆਪਾਂ ਹਿੱਸਾ, ਬਚਤ ਦਾ ਹਿੱਸਾ ਕਿੰਨਾ ਰਹਿ ਗਿਆ? ਤਿੰਨ ਬਟਾ ਪੰਜ। ਤਾਂ ਆਪਾਂ ਦੇਖਦੇ ਹਾਂ ਤਿੰਨ ਨੰਬਰ ਤੇ ਤਿੰਨ ਬਟਾ ਪੰਜ ਹੈ ਜਿਹੜਾ ਉੱਤਰ ਦਿੰਦਾ ਪਿਆ ਹੈ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਬੇਟਾ ਆ ਗਿਆ ਸਵਾਲ ਨੰਬਰ ਪੱਚੀ। ਤਾਂ ਪੱਚੀ ਨੰਬਰ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਪੰਜ ਮੈਂਬਰਾਂ ਦੇ ਇੱਕ ਪਰਿਵਾਰ ਵਿੱਚ ਔਸਤ ਉਮਰ ਤੀਹ ਸਾਲ ਦੀ ਹੈ, ਇੱਕ ਬੱਚੇ ਦੇ ਜਨਮ ਲੈਂਦਿਆਂ ਹੀ ਔਸਤ ਉਮਰ ਕਿੰਨੀ ਹੋ ਜਾਵੇਗੀ? ਠੀਕ ਹੈ, ਤਾਂ ਪੰਜ ਮੈਂਬਰਾਂ ਦੀ ਕੁੱਲ ਉਮਰ ਬਰਾਬਰ ਤੀਹ ਗੁਣਾ ਪੰਜ, ਕਿਉਂਕਿ ਔਸਤ ਨਾਲ ਗੁਣਾ ਕਰ ਦਿੰਦੇ, ਇੱਕ ਸੌ ਪੰਜਾਹ ਸਾਲ ਹੋ ਗਈ। ਠੀਕ ਹੈ, ਜਦੋਂ ਬੇਟਾ ਹੁਣ ਜਦੋਂ ਬੱਚੇ ਨੇ ਜਨਮ ਲਿਆ ਉਹਦੀ ਉਮਰ ਤਾਂ ਕੁਛ ਵੀ ਨਹੀਂ, ਪਰ ਮੈਂਬਰ ਛੇ ਹੋ ਗਏ। ਠੀਕ ਹੈ ਨਾ? ਜਦੋਂ ਬੱਚੇ ਨੇ ਜਨਮ ਲੈ ਲਿਆ ਉਹਦੀ ਉਮਰ ਇੱਕ ਸਾਲ ਵੀ ਨਹੀਂ ਹੈਗੀ, ਪਰ ਮੈਂਬਰ ਛੇ ਹੋ ਗਏ ਬੱਚੇ ਦੇ ਜਨਮ ਲੈਂਦੇ, ਤੇ ਕਹਿੰਦਾ ਔਸਤ ਦੱਸੋ ਕਿੰਨੀ ਰਹਿ ਜੂਗੀ। ਤਾਂ ਛੇ ਮੈਂਬਰਾਂ ਛੇ ਮੈਂਬਰਾਂ ਦੀ ਔਸਤ ਬੇਟਾ ਉਹਦਾ ਕੁੱਲ ਇੱਕ ਸੌ ਪੰਜਾਹ ਬਟਾ ਛੇ ਕਰ ਦਵਾਂਗੇ ਆਪਾਂ। ਠੀਕ ਹੈ, ਕੁੱਲ ਉਮ ਕੁੱਲ ਉਮਰ ਬਟਾ ਮੈਂਬਰਾਂ ਦੀ ਸੰਖਿਆ। ਮੇਰਾ ਖਿਆਲ ਆ ਗੱਲ ਕਲੀਅਰ ਹੋ ਗਈ। ਇੱਥੇ ਫਾਰਮੂਲਾ ਕਿਹੜਾ ਲੱਗਿਆ? ਵੀ ਸਾਰੇ ਮੈਂਬਰਾਂ ਦੀ ਉਮਰ ਦਾ ਕੁੱਲ ਜੋੜ ਬਟਾ ਮੈਂਬਰਾਂ ਦੀ ਸੰਖਿਆ। ਤਾਂ ਛੇ ਤੇ ਕੱਟਾਂਗੇ, ਛੇ ਦੂਣੀ ਬਾਰਾਂ, ਛੇ ਪੰਜ ਤੀਹ, ਤਾਂ ਇਹ ਰਹਿ ਜਾਣੀ ਆ ਪੱਚੀ ਸਾਲ ਔਸਤ ਰਹਿ ਜਾਣੀ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ, ਇੱਕ ਨੰਬਰ ਦੇ ਵਿੱਚ ਪੱਚੀ ਸਾਲ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਪੱਚੀ। ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।